ਲੱਤਾਂ ਜਦੋਂ ਉਹ ਗੁਰੂ ਸਾਹਿਬ ਦੇ ਖਾਸ
ਦੀ ਲੱਕੜ ਜਿਹਦੀ ਮਾਰਿਆ ਯਾਰ।
ਇਹ ਕਿੰਨੇ ਸਾਲ ਤੋਂ ਚਲਾ ਰਿਹਾ ਸੀ ਭਾਜੀ, ਕੁਝ ਹੈ ਨਾ?
ਅਲਾਈ ਕਰੀ ਮੋਬਾਈਲ।
ਮੈਨੂੰ ਲੱਗਦਾ ਇਹਦਾ ਸੈਂਟਰ ਹੀ ਸਤਾਈ ਅਠਾਈ ਨੇ, ਮਹੀਨੇ ਦੀ ਇਨਕਮ ਇਹਦੀ ਚਾਰ ਪੰਜ ਕਰੋੜ ਹੋਊਗੀ,
ਹਾਂਜੀ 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 ਹਾਂ, ਐਗਜ਼ੈਕਟਲੀ ਇਹੀ ਫਿਗਰ।
ਹਨਾ? ਇਹਦਾ ਮੋਟੀ ਆਈਟਮ
ਮੋਟੀ ਆਈਟਮ।
ਮੇਰੇ 'ਚ ਨਹੀਂ ਲੱਗਣਾ ਬਾਈ, ਇਹ ਇਹ ਹੈ ਹੀ ਨਹੀਂ ਮੇਰੇ।
ਤੇਰੇ 'ਚ ਲੱਗੂਗਾ।
ਆਂਸੂ ਤੇ ਲੱਗ ਜੂਗੀ।
ਆਸੂ ਦੇ ਲਾ ਦਿੰਦੇ ਆਪਾਂ।
ਆ ਪੰਜ ਸੱਤ ਕਰੋੜ ਮਹੀਨੇ ਦਾ ਐਚ ਮਤਲਬ ਐਸ ਐਸ ਪੀ ਵੀ ਚੇਂਜ ਕਰਵਾ ਸਕਦੇ ਨੇ ਆਪਣੇ
ਹੂੰ।
ਇਹਦੀ ਫੋਟੋ ਹੈਗੀ ਹੈ ਮੈਂ ਫੋਟੋ।
ਲੋੜ ਮੁਤਾਬਕ ਕਰਵਾ ਸਕਦੇ।
ਸਰ, ਅਮਿਤ ਬਾਂਸਲ ਅ, ਜੋ ਨਸ਼ਾ ਛੁਡਾਊ ਕੇਂਦਰ ਦਾ ਕੀ ਮਾਮਲਾ ਹੈ ਸਰ, ਸਾਹਮਣੇ ਆਇਆ?
ਇਹਨਾਂ ਦੀ ਡਾਇਰੈਕਟਰ ਹੈਲਥ ਵੱਲੋਂ ਤਿੰਨ ਮੈਂਬਰ ਕਮੇਟੀ ਬਣਾ ਕੇ ਇਹਨਾਂ ਦੀ ਇੰਸਪੈਕਸ਼ਨ ਕੀਤੀ ਗਈ ਸੀਗੀ। ਆਦਰਸ਼ ਇਹ ਡੀ ਐਡਿਕਸ਼ਨ ਸੈਂਟਰ ਆ ਆਪਣੇ ਫੈਕਟਰੀ ਏਰੀਆ ਦੇ ਵਿੱਚ, ਅਤੇ ਉੱਥੋਂ ਉਹਨਾਂ ਨੇ ਚੈਕਿੰਗ ਵਗੈਰਾ ਕੀਤੀ ਸੀ, ਤਾਂ ਉਹਦੇ ਵਿੱਚ ਨਾ ਇਹ ਜਿਹੜੀ ਮੈਡੀਸਨ ਦਿੰਦੇ ਹੁੰਦੇ ਨੇ ਉਹ ਲੋੜ ਤੋਂ ਵੱਧ ਦਿੱਤੀਆਂ ਹੋਈਆਂ ਸੀਗੀਆਂ। ਉਹ ਜਿਹੜੀ ਸੀਗੀ ਉਸ ਬੇਸ 'ਤੇ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ।
ਸਰ, ਪਹਿਲਾਂ ਵੀ ਮੈਂ ਇਸ ਤੇ ਮਾਮਲੇ ਦਰਜ ਨੇ?
ਪਹਿਲਾਂ ਮੇਰੇ ਤੋਂ ਮੈਂ ਇੱਕ ਇੱਕ ਮੁਕੱਦਮਾ ਹੈਗਾ ਜੀ ਇਸ 'ਤੇ ਦਰਜ, ਉਹ ਵਿਜੀਲੈਂਸ ਵੱਲੋਂ ਉਹਦੀ ਜਾਂਚ ਕੀਤੀ ਜਾ ਰਹੀ ਹੈ।
ਹੂੰ ਅ, ਸਰ, ਹੁਣ ਅ, ਕਿਹੜੇ ਧਾਰਾ ਦੇ ਹਿਸਾਬ ਨਾਲ ਮਾਮਲਾ ਦਰਜ ਕੀਤਾ ਗਿਆ?
ਇਹ ਐਨ ਡੀ ਪੀ ਐਸ ਦੀਆਂ ਧਾਰਾ ਲੱਗੀਆਂ ਜੀ, ਜਿਵੇਂ ਬਾਈ ਹੋ ਗਿਆ, ਪੱਚੀ ਹੋ ਗਿਆ, ਛੱਬੀ, ਬੱਤੀ, ਇਸ ਤਹਿਤ ਹੋਇਆ ਵੀ ਜੋ ਮਿਸਯੂਜ਼ ਆਫ ਮੈਡੀਸਨ ਬਾਏ ਜਿਹੜਾ ਡੀ ਐਡਿਕਸ਼ਨ ਸੈਂਟਰ ਆ, ਉਸ ਉਹ ਧਾਰਾਂ ਲੱਗੀਆਂ ਨੇ ਇਹ 'ਤੇ।
ਸਰ, ਅ, ਗ੍ਰਿਫਤਾਰ ਦੇ ਵਿੱਚ ਹੈ ਕਿਵੇਂ ਮੁਲਜ਼ਮ ਫੜਦੇ ਪਏ ਨੇ?
ਨਹੀਂ ਜੀ, ਫਿਲਹਾਲ ਰੇਡ ਕੀਤੀ ਜਾ ਰਹੀ ਹੈ, ਹਜੇ ਗ੍ਰਿਫਤਾਰੀ ਬਾਕੀ ਹੈ ਮੁਲਜ਼ਮ ਦੀ।